ਇਹ ਛਲਾਵਾ, ਇਹ ਸਲੇਡਾ ਸਰਕਾਰ ਆ, ਇਹ ਗਿਰਗਟ ਵਾਂਗੂ ਰੰਗ ਬਦਲਦੀ ਆ, ਕਹਿੰਦੀ ਕੁਛ ਹੋਰ ਆ, ਕਰਦੀ ਕੁਛ ਹੋਰ ਆ। ਪਿਛਲੀ ਵਾਰ ਨਾਲੋਂ ਵੀ ਕਹਿੰਦੇ ਅਸੀਂ ਇਸ ਵਾਰ ਇੰਡਸਟਰੀ ਦਾ ਬਜਟ ਵਧਾ ਦਿੱਤਾ, ਪਰ ਉਹਨੂੰ ਪੁੱਛੋ ਵੀ ਜਿਹੜਾ ਪਿਛਲੀ ਵਾਰੀ ਤੁਸੀਂ ਰਾਖਵਾਂ ਰੱਖਿਆ ਸੀ ਉਹ ਕਿੱਥੇ ਖਰਚਿਆ? ਸਾਨੂੰ ਦੱਸੋ ਤਾਂ ਸਹੀ ਨਾ ਵੀ ਉਹ ਖਰਚਿਆ ਕਿੱਥੇ ਗਿਆ। 3000 ਕਰੋੜ ਰੁਪਇਆ ਪੰਜਾਬ ਦੇ ਵੱਖ-ਵੱਖ ਹਸਪਤਾਲਾਂ ਦਾ ਇਹਨਾਂ ਵੱਲ ਬਕਾਇਆ ਖੜਾ, ਉਹ ਦਿੰਦੇ ਨਹੀਂ। ਹਸਪਤਾਲ ਵਾਲੇ ਅਖਬਾਰ ਨੂੰ ਇਹਨਾਂ ਦੇ ਕਾਰਡ ਨੂੰ ਮੰਨਦੇ ਨਹੀਂ, ਤੇ ਤੁਸੀਂ 10 ਲੱਖ ਕਹੀ ਜਾਂਦੇ ਹੋ, ਇਹਦਾ ਮਤਲਬ ਤੁਸੀਂ ਲੋਕਾਂ ਨੂੰ ਸਿਰਫ ਇੱਕ ਛਲਾਵਾ ਕਰ ਰਹੇ ਹੋ। ਆਪਾਂ ਨਾਰਾਜ਼ਗੀ ਵੋਟ ਨਾਲ ਦਿਖਾਉਂਦੇ, ਆਪਾਂ ਨਾਰਾਜ਼ਗੀ ਦਿਖਾਈਏ ਵੀ ਤੁਸੀਂ ਭਾਈ ਜੋ ਕਿਹਾ ਸੀ ਉਹ ਕੀਤਾ ਨਹੀਂ, ਇਸ ਕਰਕੇ ਅਸੀਂ ਤੁਹਾਡੇ ਨਾਲ ਨਹੀਂ। ਸੱਤਾ ਤੇ ਹੁੰਦੇ ਹੋਏ ਇਹਨਾਂ ਦਾ ਬੰਦਾ ਹਰਾ ਦਾਂਗੇ ਤੇ ਇਹ 2 ਸਾਲ ਤੁਹਾਡੇ ਵੱਲ ਤਵੱਜੋ ਦੇਣਗੇ, ਕੀਤੇ ਹੋਏ ਵਾਅਦਿਆਂ ਦੀਆਂ ਕਿਤਾਬਾਂ ਫੋਲਣਗੇ, ਆਪਣਾ ਚੋਣ ਮੈਨੀਫੈਸਟੋ ਉਹਦੇ ਤੇ ਮਿੱਟੀ ਝਾੜਨਗੇ। ਇਹ ਕਰਪਸ਼ਨ ਦੇ ਦੋਸ਼ ਜੇਲ੍ਹ ਜਾ ਕੇ ਆਏ ਨੇ, ਸਾਨੂੰ ਉਹ ਸਮਝਾਉਣਗੇ ਵੀ ਰਾਜ ਕਿਵੇਂ ਚੱਲਦਾ, ਕਿਵੇਂ ਤੁਸੀਂ ਚਲਾਓ। ਇਹਦਾ ਮਤਲਬ ਵੀ ਸਾਡੀ ਤਾਂ ਬੁੱਧੀ ਹੈ ਹੀ ਨਹੀਂ ਥਾਂ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਕੱਲ ਪੰਜਾਬ ਸਰਕਾਰ ਦੇ ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਬਜਟ ਪੇਸ਼ ਕੀਤਾ ਗਿਆ ਤੇ ਜਿਹਦੇ ਵਿੱਚ ਇੰਡਸਟਰੀ ਵਾਸਤੇ 250 ਕਰੋੜ ਰੁਪਏ ਰਾਖਵੇਂ ਰੱਖਣ ਦੀ ਗੱਲ ਕੀਤੀ ਗਈ ਹੈ, ਹੈਲਥ ਦੀ ਗੱਲ ਕੀਤੀ ਗਈ ਹੈ, ਬਿਜਲੀ ਦੀ ਗੱਲ ਕੀਤੀ ਗਈ ਹੈ, ਕਿਸਾਨਾਂ ਦੀ ਗੱਲ ਕੀਤੀ ਗਈ ਹੈ। ਪਰ ਇਹ ਜਿਹੜਾ ਬਜਟ ਹੈ ਤੇ ਇਹ ਕਿੰਨਾ ਕੁ ਸਹੀ ਹੈ ਜਾਂ ਕਿੰਨਾ ਕੁ ਇਹਦੇ ਵਿੱਚ ਕੁਝ ਕਮੀਆਂ ਨੇ ਜਾਂ ਕੀ ਹੈ, ਤੇ ਸਾਡੇ ਨਾਲ ਜਾਣਕਾਰੀ ਦੇਣ ਵਾਸਤੇ ਸਾਬਕਾ ਵਿਧਾਇਕ Ranjit Singh Dhillon ਜੀ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਵੀ ਇਹਦੇ ਵਿੱਚ, ਇਸ ਬਜਟ ਵਿੱਚ ਕੀ ਕੁਝ ਹੋਣਾ ਚਾਹੀਦਾ ਸੀ ਜਾਂ ਕੀ ਕੁਝ ਇਹਨਾਂ ਨੇ ਸਹੀ ਵਿੱਚ ਬਜਟ ਦੇ ਦਿਖਾਇਆ ਹੈ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Ludhiana Live।
ਧੰਨਵਾਦ ਜੀ। Ludhiana Live ਦੇ ਸਾਰੇ ਦਰਸ਼ਕਾਂ ਨੂੰ ਬਹੁਤ-ਬਹੁਤ ਪਿਆਰ ਭਰੀ ਨਮਸਕਾਰ ਤੇ ਤੁਹਾਡਾ ਧੰਨਵਾਦ।
ਅੱਛਾ ਢਿੱਲੋਂ ਸਾਹਿਬ, ਇਹ ਦੱਸਿਓ ਵੀ ਜਿਹੜਾ ਹੁਣ ਕੱਲ ਬਜਟ ਪੇਸ਼ ਹੋਇਆ, ਇਹਦੇ ਵਿੱਚ ਇੰਡਸਟਰੀ ਵਾਸਤੇ 250 ਕਰੋੜ ਦੀ ਗੱਲ ਕੀਤੀ ਗਈ ਹੈ, ਹੈਲਥ ਦੀ ਗੱਲ ਕੀਤੀ ਗਈ ਹੈ, ਆਯੁਸ਼ਮਾਨ ਕਾਰਡ ਨੂੰ 10 ਲੱਖ ਦੀ ਕਰਨ ਦੀ ਗੱਲ ਕੀਤੀ ਗਈ ਹੈ, ਲੋਕਾਂ ਨੂੰ ਸਹੂਲਤ ਦੇਣ ਦੀ ਗੱਲ ਕੀਤੀ ਗਈ ਹੈ, ਬਿਜਲੀ ਦੀ ਗੱਲ ਕੀਤੀ ਗਈ ਹੈ, ਬਹੁਤ ਸਾਰੇ ਮੁੱਦੇ ਨੇ ਤੇ ਕਿਹਾ ਗਿਆ ਵੀ 15% ਜਿਹੜਾ ਪਿਛਲੇ ਵਾਰੀ ਨਾਲੋਂ ਇਸ ਵਾਰ ਵੱਧ ਵਾਧਾ ਕੀਤਾ ਗਿਆ ਬਜਟ ਦੇ ਵਿੱਚ। ਤੁਹਾਡਾ ਕੀ ਰਾਏ ਹੈ?
ਦੇਖੋ ਪ੍ਰਦੀਪ ਜੀ, ਜਿਹੜੀ ਇਹ ਸਰਕਾਰ ਜਿਹੜੀ ਚੱਲ ਰਹੀ ਹੈ ਨਾ, ਜਿਹਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੇ ਆ, ਆਮ ਲੋਕਾਂ ਦੀ ਸਰਕਾਰ ਕਹਿੰਦੇ ਆ, ਇਹ ਛਲਾਵਾ, ਇਹ ਸਲੇਡਾ ਸਰਕਾਰ ਆ, ਇਹ ਗਿਰਗਟ ਵਾਂਗੂ ਰੰਗ ਬਦਲਦੀ ਆ, ਕਹਿੰਦੀ ਕੁਛ ਹੋਰ ਆ, ਕਰਦੀ ਕੁਛ ਹੋਰ ਆ।
ਇਲੈਕਸ਼ਨ ਤੋਂ ਪਹਿਲਾਂ, 22 ਦੀ ਇਲੈਕਸ਼ਨ ਤੋਂ ਪਹਿਲਾਂ ਬੜੇ ਇਹਨਾਂ ਨੇ ਹੋਰ ਤਰ੍ਹਾਂ ਦੇ ਵਾਅਦੇ ਕੀਤੇ ਸੀ, ਜਿਨ੍ਹਾਂ ਨੂੰ ਇਹਨਾਂ ਗਰੰਟੀਆਂ ਦਾ ਨਾਂ ਕਿਹਾ ਸੀ। ਬੜੀਆਂ ਗਰੰਟੀਆਂ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ, ਬੜਾ ਭਰਮਾਇਆ, ਬੜੇ ਬਦਲਾਅ ਦੇ ਨਾਅਰੇ ਲਾਏ, ਬੜੇ ਬਦਲਾਅ ਦੀਆਂ ਗੱਲਾਂ ਕੀਤੀਆਂ, ਲੋਕ ਭਰਮ ਗਏ, ਲੋਕ ਇਹਨਾਂ ਦੀ ਗੱਲਾਂ 'ਚ ਆ ਗਏ। ਗੱਲਾਂ 'ਚ ਆ ਕੇ ਇਹਨਾਂ ਨੂੰ ਮੌਕਾ ਦਿੱਤਾ, ਮੌਕਾ ਵੀ ਐਡਾ ਵੱਡਾ ਦਿੱਤਾ ਕਿ 92 ਵਿਧਾਇਕ ਪਹਿਲੀ ਵਾਰੀ ਜਿਤਾਤੇ, ਜਦ ਕਿ ਇਹਨਾਂ ਦਾ ਕੋਈ ਇਤਿਹਾਸ ਨਹੀਂ ਸੀ, ਇਹਨਾਂ ਦੀ ਕੋਈ ਬੈਕਗਰਾਉਂਡ ਨਹੀਂ ਸੀ, ਇਹਨਾਂ ਦੀ ਕੋਈ ਕੰਟਰੀਬਿਊਸ਼ਨ ਨਹੀਂ ਸੀ, ਇਹਨਾਂ ਦਾ ਕੋਈ ਇਹ ਨਹੀਂ ਸੀਗਾ ਵੀ ਕੋਈ ਆਪਾਂ ਕਹੀਏ ਡਿਸਪਲੇ ਦਿਖਾ ਸਕੀਏ ਵੀ ਕਿਉਂ ਕੀਤਾ ਹੋਵੇ। ਇਹਨਾਂ ਨੇ ਝੂਠ ਬੋਲਿਆ, ਝੂਠ ਬੋਲ ਕੇ ਮੌਕਾ ਲੈ ਲਿਆ। ਆਹ ਹੁਣ ਤੀਜਾ ਬਜਟ ਇਹਨਾਂ ਨੇ ਪੇਸ਼ ਕੀਤਾ। ਪਹਿਲਾਂ ਤਾਂ ਇਹਨਾਂ ਨੇ ਇੱਕ ਵਾਅਦਾ ਕੀਤਾ ਸੀ ਸਾਡੇ ਪੰਜਾਬ ਦੀਆਂ ਬੀਬੀਆਂ ਦੇ ਨਾਲ ਵੀ ਅਸੀਂ ਤੁਹਾਨੂੰ 1000 ਰੁਪਇਆ ਦੇਵਾਂਗੇ, ਸਾਨੂੰ ਵੋਟ ਪਾਓ। ਹਰ ਬੀਬੀ ਨੂੰ ਜਿਹਦੀ 18 ਸਾਲ ਤੋਂ ਉੱਪਰ ਉਮਰ ਆ, ਯਾਨੀ ਕਿ 18 ਸਾਲ ਦੀ ਵੋਟ ਬਣ ਜਾਂਦੀ ਆ, ਹਰੇਕ ਵੋਟਰ ਨੂੰ ਭਰਮਾਇਆ। ਤੀਜਾ ਬਜਟ ਪੇਸ਼ ਹੋ ਗਿਆ, ਉਹਨਾਂ ਬੀਬੀਆਂ ਲਈ ਹਜ਼ਾਰ ਹਜ਼ਾਰ ਰੁਪਇਆ ਦੇਣ ਦੀ ਬਜਾਏ 36-36 ਹਜ਼ਾਰ ਰੁਪਇਆ ਉਹਨਾਂ ਬੀਬੀਆਂ ਦਾ ਇਹਨਾਂ ਵੱਲ ਖੜਾ ਹੋ ਗਿਆ, ਇੱਕ ਬੀਬੀ ਦਾ। ਆ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ ਇਹਨੇ ਭਗਵੰਤ ਮਾਨ ਨੇ ਫੇਰ ਕਿਹਾ ਜੀ ਨਹੀਂ ਕੋਈ ਗੱਲ ਨਹੀਂ, ਅਸੀਂ 1100 ਦੇਵਾਂਗੇ। ਹੁਣ ਵੋਟ ਲੈਣੀ ਸੀ। ਮਿਊਨਿਸਪਲ ਕਾਰਪੋਰੇਸ਼ਨ ਦੀ ਇਲੈਕਸ਼ਨ ਆਈ, ਉਦੋਂ ਕਹਿੰਦੇ ਜੀ ਅਸੀਂ ਤੁਹਾਨੂੰ ਬਸ ਆਹ ਬਜਟ ਦੇ ਵਿੱਚ ਦੇ ਦੇਣਾ ਜਿਹੜਾ ਮੂਹਰੇ ਆ ਰਿਹਾ। ਹੁਣ ਬਜਟ ਪੇਸ਼ ਕਰਤਾ, ਬਜਟ ਦੇ ਵਿੱਚ ਕੋਈ ਬੀਬੀਆਂ ਦਾ ਜ਼ਿਕਰ ਹੀ ਹੈ ਨਹੀਂਗਾ ਵੀ ਅਸੀਂ ਦੇਣੇ ਆ ਜਾਂ ਨਹੀਂ ਦੇਣੇ।
ਜ਼ਿਕਰ ਹੀ ਹੈ ਨਹੀਂ,
ਹਰੇਕ ਬੀਬੀ ਦਾ 36,000 ਪਲੱਸ ਆ ਜਿਹੜੇ 8,000 ਰੁਪਈਆ ਹੋਰ ਜਿਹੜਾ 8 ਮਹੀਨੇ ਹੋ ਗਏ, 9 ਮਹੀਨੇ, ਇਹਨਾਂ ਵੱਲ ਸਰਕਾਰ ਵੱਲ ਖੜ ਗਿਆ। ਹੁਣ ਇਹਨਾਂ ਨੇ ਜਿਹੜਾ ਕੱਲ੍ਹ ਬਜਟ ਪੇਸ਼ ਕੀਤਾ, ਜਿਹਦੇ ਵਿੱਚ ਬੜੀਆਂ ਵੱਡੀਆਂ ਗੱਲਾਂ ਚੀਮਾ ਸਾਹਿਬ ਨੇ ਕੀਤੀਆਂ, ਅਸੀਂ ਆਹ ਕਰ ਦਾਂਗੇ, ਸਾਡੇ ਕੋਲੇ ਪਿਛਲੀਆਂ ਸਰਕਾਰਾਂ ਦੇ ਜੇ ਆ ਵੋ ਆ, ਉਹਨਾਂ ਨੇ ਸਾਨੂੰ ਕਰਜ਼ਾ ਦਿੱਤਾ ਜੀ, ਉਹਨਾਂ ਨੇ ਸਾਨੂੰ ਖਾਲੀ ਖਜ਼ਾਨਾ ਦਿੱਤਾ ਜੀ। ਇੱਕ ਪਾਸੇ ਤੁਸੀਂ ਰੋਜ਼ ਕਹਿੰਦੇ ਹੋ ਵੀ ਖਜ਼ਾਨਾ ਖਾਲੀ ਨਹੀਂ ਹੁੰਦਾ, ਖਜ਼ਾਨਾ ਤਾਂ ਰੋਜ਼ ਸਵੇਰੇ ਭਰਦਾ, ਰੋਜ਼ ਸ਼ਾਮ ਨੂੰ, ਬਾਦਲ ਸਾਹਿਬ ਦੇ ਕਹਿਣ ਵਾਂਗੂ ਵੀ ਸਵੇਰੇ ਰੋਜ਼ ਭਰ ਜਾਂਦਾ, ਸ਼ਾਮ ਨੂੰ ਰੋਜ਼ ਖਾਲੀ ਹੋ ਜਾਂਦਾ, ਕਿਉਂਕਿ ਰੋਜ਼ ਟੈਕਸ ਆਉਣੇ ਆ, ਰੋਜ਼ ਲੱਗਣੇ ਨੇ, ਖਾਲੀ ਤਾਂ ਹੁੰਦਾ ਹੀ ਨਹੀਂ ਕਦੇ। ਇਹ ਕਿਹੜਾ ਕੋਈ ਉਹੀ ਚੀਜ਼ ਆ ਵੀ ਮੁੜ ਕੇ ਆਉਣਾ ਹੀ ਨਹੀਂ ਖਾਲੀ ਹੋ ਕੇ ਇੱਕ ਵਾਰੀ। ਇਹਨਾਂ ਨੇ ਹੁਣ ਬਜਟ ਦੇ ਵਿੱਚ ਇਹ ਗੱਲਾਂ ਕੀਤੀਆਂ ਜੀ ਅਸੀਂ ਇੰਡਸਟਰੀ ਦੀ ਗੱਲ ਹੀ ਕਰ ਲਈਏ, ਸਾਡੇ ਹੁਣ ਲੁਧਿਆਣੇ 'ਚ ਬੜੀ ਵੱਡੀ ਇੰਡਸਟਰੀ ਆ, ਪਿਛਲੀ ਵਾਰ ਨਾਲੋਂ ਵੀ ਕਹਿੰਦੇ ਅਸੀਂ ਇਸ ਵਾਰੀ ਇੰਡਸਟਰੀ ਦਾ ਬਜਟ ਵਧਾ ਦਿੱਤਾ। ਪਰ ਉਹਨੂੰ ਪੁੱਛੋ ਵੀ ਜਿਹੜਾ ਪਿਛਲੀ ਵਾਰੀ ਤੁਸੀਂ ਰਾਖਵਾਂ ਰੱਖਿਆ ਸੀ ਉਹ ਕਿੱਥੇ ਖਰਚਿਆ,
ਉਹ ਕਿੱਥੇ ਖਰਚਾ ਹੈ?
ਸਾਨੂੰ ਦੱਸੋ ਤਾਂ ਸਹੀ ਨਾ ਵੀ ਉਹ ਖਰਚਿਆ ਕਿੱਥੇ ਗਿਆ। ਸਿਰਫ ਕਾਗਜ਼ਾਂ ਦੇ ਵਿੱਚ ਰੱਖਿਆ ਸੀ ਨਾ, ਕਾਗਜ਼ਾਂ 'ਚ ਹੀ ਵਧਾਤਾ ਇਸ ਵਾਰ ਥੋੜ੍ਹਾ ਜਿਹਾ। ਸਿਰਫ ਪੇਪਰ ਵਰਕ ਕਰਨ ਦੇ ਵਿੱਚ ਸਰਕਾਰ ਅੰਕੜੇ ਪੇਸ਼ ਕਰਨ ਦੇ ਵਿੱਚ ਬੜੇ ਮਾਹਰ ਨੇ, ਅੰਕੜੇ ਪੇਸ਼ ਕਰਕੇ ਲੋਕਾਂ ਨੂੰ ਭਰਮਾਇਆ ਜਾ ਰਿਹਾ। ਐਕਚੁਅਲੀ ਵਿੱਚ ਆਪਾਂ ਜੇ ਕਹੀਏ ਪ੍ਰੈਕਟੀਕਲ ਜ਼ੀਰੋ ਆ।
ਪ੍ਰੈਕਟੀਕਲ ਜ਼ੀਰੋ
ਨਾ ਤਾਂ ਤੁਹਾਨੂੰ ਹੁਣ ਇਹਨਾਂ ਨੇ ਦੇਖੋ ਆਹ ਪੂਰੇ ਪੰਜਾਬ ਦੇ ਹਸਪੀਟਲ ਇਹਨਾਂ ਦਾ ਕਾਰਡ ਜਿਹੜਾ ਆਯੁਸ਼ਮਾਨ ਕਾਰਡ ਆ ਉਹ ਲੈਂਦੇ ਹੀ ਨਹੀਂ, ਐਕਸੈਪਟ ਨਹੀਂ ਕਰਦੇ।
ਲੈਂਦੇ ਨਹੀਂ, ਐਕਸੈਪਟ ਨਹੀਂ ਕਰਦੇ,
ਉਹ ਕਹਿੰਦੇ ਵੀ ਤੁਹਾਡਾ ਤਾਂ ਬਕਾਇਆ ਨਹੀਂ ਦਿੰਦੇ ਤੁਸੀਂ।
3000 ਕਰੋੜ।
ਸਾਨੂੰ 3000 ਕਰੋੜ ਰੁਪਇਆ ਪੰਜਾਬ ਦੇ ਵੱਖ-ਵੱਖ ਹਸਪਤਾਲਾਂ ਦਾ ਇਹਨਾਂ ਵੱਲ ਬਕਾਇਆ ਖੜਾ, ਉਹ ਦਿੰਦੇ ਨਹੀਂ। ਹਸਪਤਾਲ ਵਾਲੇ ਅਖਬਾਰ ਨੂੰ ਇਹਨਾਂ ਦੇ ਕਾਰਡ ਨੂੰ ਮੰਨਦੇ ਨਹੀਂ। ਤੇ ਤੁਸੀਂ ਕਾਗਜ਼ਾਂ 'ਚ ਕਹਿੰਦਾ ਜੀ ਅਸੀਂ 10 ਲੱਖ ਤੱਕ ਕਰ ਦਿੱਤਾ, ਜਾਂ ਤੁਹਾਡਾ ਪਹਿਲਾਂ ਤੁਸੀਂ ਦਿੰਦੇ ਨਹੀਂ।
ਹਸਪਤਾਲ ਵਾਲੇ ਤੁਹਾਨੂੰ ਮੰਨਣ ਨੂੰ ਤਿਆਰ ਨਹੀਂ, ਤੇ ਤੁਸੀਂ 10 ਲੱਖ ਕਹੀ ਜਾਂਦੇ ਹੋ। ਇਹਦਾ ਮਤਲਬ ਤੁਸੀਂ ਲੋਕਾਂ ਨੂੰ ਸਿਰਫ ਇੱਕ ਛਲਾਵਾ ਕਰ ਰਹੇ ਹੋ ਨਾ, ਧੋਖਾ ਕਰ ਰਹੇ ਹੋ, ਪੰਜਾਬੀਆਂ ਨੂੰ ਬੁੱਧੂ ਬਣਾ ਰਹੇ ਹੋ ਨਾ। ਦੇਖੋ ਕਿੱਡੀ ਮੈਂ ਸਾਹਿਬ ਆਪਣੇ ਸਾਡੇ ਪੰਜਾਬ ਦੇ ਲੋਕਾਂ ਦੀ ਕਿੱਡੀ ਤਰਾਸਦੀ ਕਹਿ ਲਵਾਂ, ਜਾਂ ਇਹਨਾਂ ਦੀ ਬੁੱਧੀ ਭ੍ਰਿਸ਼ਟ ਕਹਿ ਲਵਾਂ, ਜਾਂ ਇਹਨਾਂ ਲੋਕਾਂ ਜਿਹੜੇ ਜਿਹੜੇ ਐਡੇ ਆਪਣੇ ਆਪ ਨੂੰ ਮਾਰਸ਼ਲ ਕਹਿੰਦੇ ਨੇ, ਇੱਕ ਪੰਜਾਬ ਦੀ ਧਰਤੀ ਜਿਹੜੀ ਗੁਰੂ ਪੀਰ ਪੈਗੰਬਰਾਂ ਦੀ ਧਰਤੀ ਦੇ ਜਾਏ ਹੋਏ ਕਹਿੰਦੇ ਆ, ਤੇ ਅਸੀਂ ਇਹਨਾਂ ਜਿਹੜੇ ਕਰਪਟ ਲੋਕ ਨੇ, ਜਿਹੜੇ ਬੇਈਮਾਨ ਲੋਕ ਨੇ, ਜਿਹੜੇ ਜੇਲ੍ਹਾਂ ਕੱਟ ਕੇ ਆਏ ਨੇ, ਉਹ ਇੱਥੇ ਜਦੋਂ ਆਉਂਦੇ ਆ ਤੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਆ, ਅਸੀਂ ਉਹਨਾਂ ਨੂੰ ਆਪਣੇ ਉੱਤੇ ਆਪਣੇ ਸਿਰ ਤੇ ਬਿਠਾਉਂਦੇ ਆ। ਆਹ ਸਾਡੀ ਮੈਂਟੈਲਿਟੀ ਆ, ਸਾਡੀ ਗੈਰਤ ਪਤਾ ਨਹੀਂ ਕਿੱਥੇ ਚਲੀ ਗਈ। ਸਾਡੇ ਪੰਜਾਬੀਆਂ ਦੀ ਗੈਰਤ ਮਰ ਗਈ ਕਹਿ ਲਈਏ, ਖਤਮ ਹੋ ਗਈ। ਵੀ ਅਸੀਂ ਉਹ ਲੋਕਾਂ ਨੂੰ ਜਿਨ੍ਹਾਂ ਦੇ ਜਿਹੜੇ 2-2 ਸਾਲ ਜੇਲ੍ਹ ਕੱਟ ਕੇ ਆਏ ਨੇ, ਉਹਨਾਂ ਦੇ ਸਵਾਗਤ ਵਾਸਤੇ ਮੂਹਰੇ ਖੜੇ ਆ ਬੁੱਕੇ ਲੈ ਕੇ, ਅਸੀਂ ਉਹਨਾਂ ਦਾ welcome ਕਰ ਰਹੇ ਹਾਂ। ਸਾਨੂੰ ਉਹ ਗਾਈਡ ਕਰਨਗੇ ਜਿਹੜੇ ਜੇਲ੍ਹਾਂ 'ਚ ਕੱਟ ਕੇ ਆਏ ਨੇ, ਜਿਹੜੇ ਕਰਪਸ਼ਨ ਦੇ ਦੋਸ਼ ਜੇਲ੍ਹ ਜਾ ਕੇ ਆਏ ਨੇ, ਸਾਨੂੰ ਉਹ ਸਮਝਾਉਣਗੇ ਵੀ ਰਾਜ ਕਿਵੇਂ ਚੱਲਦਾ, ਕਿਵੇਂ ਤੁਸੀਂ ਚਲਾਓ। ਇਹਦਾ ਮਤਲਬ ਵੀ ਸਾਡੀ ਤਾਂ ਬੁੱਧੀ ਹੈ ਹੀ ਨਹੀਂ ਸਭ ਕੁਝ।
ਢਿੱਲੋਂ ਸਾਹਿਬ, ਹੁਣ ਵੈਸਟ ਦੀ ਜਿਹੜੀ ਜਿਮਨੀ ਚੋਣ ਵੀ ਆ ਰਹੀ ਆ ਤੇ ਇਹਦੇ ਵਿੱਚ ਹੁਣ ਇੰਡਸਟਰੀ ਵਾਲਿਆਂ ਨਾਲ ਕੱਲ ਇੰਟਰਵਿਊ ਕਰਕੇ ਆਇਆ ਮੈਂ, ਤੇ ਉਹ ਵੀ ਬੜੇ ਪਰੇਸ਼ਾਨ ਨੇ ਇਸ ਬਜਟ ਤੋਂ ਵੀ ਤੇ ਸਰਕਾਰਾਂ ਦੀਆਂ ਵਾਅਦਾ ਖਿਲਾਫੀ ਤੋਂ ਵੀ, ਤੇ ਉਹਨਾਂ ਨੇ ਸਿੱਧੇ ਤੌਰ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਵੀ ਇਹ ਜਿਹੜਾ ਪੰਜਾਬ ਸਰਕਾਰ ਨੂੰ ਜਿਹੜਾ ਖਮਿਆਜਾ ਹੈਗਾ ਆ, ਜਿਹੜੇ ਚੁਣਾਵ ਹੋ ਰਹੇ ਨੇ, ਜਿਮਨੀ ਚੋਣ ਹੋ ਰਹੀ ਹੈ, ਤੇ ਇਹਦੇ ਵਿੱਚ ਭੁਗਤਣਾ ਪਏਗਾ। ਤੇ ਤੁਹਾਡਾ ਕੀ ਖਿਆਲ ਹੈ?
ਦੇਖੋ, ਇਹ ਜਿਮਨੀ ਚੋਣ ਮੈਂ ਪਿਛਲੇ ਲੋਕ ਸਭਾ 'ਚ ਵੀ ਕਿਹਾ ਸੀ, ਕਾਰਪੋਰੇਸ਼ਨ 'ਚ ਵੀ ਕਿਹਾ ਸੀ। ਚਲੋ ਕਾਰਪੋਰੇਸ਼ਨ 'ਚ ਲੋਕਾਂ ਨੇ ਕੁਝ ਗੱਲ ਮੰਨੀ, ਚਲੋ ਸਾਨੂੰ ਨਹੀਂ ਚੁਣਿਆ, ਪਰ ਇਹਨਾਂ ਨੂੰ ਵੀ ਨਹੀਂ ਚੁਣਿਆ। ਮੇਰੀ ਲੋਕਾਂ ਨੂੰ, ਵੈਸਟ ਵਾਲਿਆਂ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਆ ਵੀ ਜੇ ਤੁਸੀਂ ਇਹਨਾਂ ਤੋਂ ਕੁਝ 2 ਸਾਲ ਵਿੱਚ ਲੈਣਾ ਚਾਹੁੰਦੇ ਹੋ ਤਾਂ ਨਾਰਾਜ਼ਗੀ ਦਿਖਾਓ। ਆਪਾਂ ਨਾਰਾਜ਼ਗੀ ਡਾਂਗ ਨਾਲ ਨਹੀਂ ਦਿਖਾਉਣੀ, ਆਪਾਂ ਨਾਰਾਜ਼ਗੀ ਇਹਨਾਂ ਨੂੰ ਘੇਰ ਕੇ ਨਹੀਂ ਦਿਖਾਉਣੀ, ਆਪਾਂ ਨਾਰਾਜ਼ਗੀ ਇਹਨਾਂ ਦੇ ਮੂੰਹ ਤੇ ਛਾਈ ਪਾ ਕੇ ਨਹੀਂ ਦਿਖਾਉਣੀ, ਇਹਨਾਂ ਨਾਲ ਡਰਾਮਾ ਤਾਂ ਦਿੱਲੀ 'ਚ ਕਰਦੇ ਹੁੰਦੇ ਆ। ਆਪਾਂ ਨਾਰਾਜ਼ਗੀ ਵੋਟ ਨਾਲ ਦਿਖਾਉਣੀ ਆ। ਆਪਾਂ ਨਾਰਾਜ਼ਗੀ ਦਿਖਾਈਏ ਵੀ ਤੁਸੀਂ ਭਾਈ ਜੋ ਕਿਹਾ ਸੀ ਉਹ ਕੀਤਾ ਨਹੀਂ, ਇਸ ਕਰਕੇ ਅਸੀਂ ਤੁਹਾਡੇ ਨਾਲ ਨਹੀਂ। ਜੇ ਤੁਸੀਂ ਇਹ ਗੱਲ ਸਾਬਤ ਕਰ ਦੋਗੇ ਵੀ ਅਸੀਂ ਤੁਹਾਡੇ ਨਾਲ ਨਹੀਂ, ਅਸੀਂ ਸੱਤਾ ਤੇ ਹੁੰਦੇ ਹੋਏ ਇਹਨਾਂ ਦਾ ਬੰਦਾ ਹਰਾ ਦਾਂਗੇ, ਤੇ ਇਹ 2 ਸਾਲ ਤੁਹਾਡੇ ਵੱਲ ਤਵੱਜੋ ਦੇਣਗੇ, ਕੀਤੇ ਹੋਏ ਵਾਅਦਿਆਂ ਵਾਲੀਆਂ ਕਿਤਾਬਾਂ ਫੋਲਣਗੇ, ਆਪਣਾ ਚੋਣ ਮੈਨੀਫੈਸਟੋ ਉਹਦੇ ਤੋਂ ਮਿੱਟੀ ਝਾੜਨਗੇ, ਮਿੱਟੀ ਝਾੜ ਕੇ ਤੁਹਾਡੀ ਗੱਲ ਵੱਲ ਧਿਆਨ ਦੇਣ ਦੀ ਕੋਸ਼ਿਸ਼ ਕਰਨਗੇ, ਬੀਬੀਆਂ ਨੂੰ ਵੀ ਪੈਸੇ ਦੇਣਗੇ। ਚਲੋ ਆਪਾਂ ਹਜੇ ਪੈਸੇ ਤਾਂ ਮੰਗਾਂਗੇ, ਪਿਛਲੇ 36,000 ਵੀ ਛੱਡਣੇ ਨਹੀਂ ਗੇ, ਕਿਉਂਕਿ ਹੁਣ ਤਾਂ 36 ਦੀ ਜਗ੍ਹਾ ਤੇ 12 ਮਹੀਨੇ ਹੋਰ ਪੈ ਗਏ, ਅਗਲੇ ਸਾਲ ਦੇ ਬਜਟ 'ਚ ਲੈ ਕੇ ਆਉਂਗੇ, ਕਿਉਂਕਿ ਉਦੋਂ ਅੱਗੇ ਇਲੈਕਸ਼ਨ ਆ, ਇਦੋਂ ਅਗਲੇ ਇਲੈਕਸ਼ਨ ਅਗਲੇ ਬਜਟ ਤੇ ਇਹਨਾਂ ਨੇ ਲਿਆਉਣਾ ਹੀ ਲਿਆਉਣਾ ਇਹ ਬੀਬੀਆਂ ਦਾ ਪੈਸਾ। ਪਰ ਉਦੋਂ ਪਹਿਲਾਂ ਜਿਹੜਾ 48,000 ਰੁਪਇਆ ਬੀਬੀਆਂ ਦਾ ਇਹਨਾਂ ਨੇ ਖਾ ਲਿਆ, ਉਹ ਵੀ ਮੰਗਾਂਗੇ, ਉਹ ਛੱਡਣਾ ਨਹੀਂ ਇਹਨਾਂ ਵੱਲ।
ਉਹ ਲੈਣਾ ਹੀ ਲੈਣਾ।
ਢਿੱਲੋਂ ਸਾਹਿਬ, ਗੱਲ ਕੀਤੀ ਜਾ ਰਹੀ ਸੀਗੀ ਸਿੱਖਿਆ ਦੀ, ਗੱਲ ਕੀਤੀ ਜਾ ਰਹੀ ਸੀਗੀ ਹੈਲਥ ਦੀ, ਤੇ ਵੀ ਹਰ ਗਲੀ ਮੁਹੱਲੇ ਦੇ ਵਿੱਚ ਮੁਹੱਲਾ ਕਲੀਨਿਕ ਜਿਹੜੇ ਉਹ ਬਣਾਏ ਜਾਣਗੇ, ਤੇ ਸ਼ਰਾਬ ਦੇ ਠੇਕੇ ਹਰ ਗਲੀ ਦੇ ਨੁੱਕਰ ਦੇ ਉੱਤੇ ਖੁੱਲ੍ਹ ਗਏ ਆ, ਜਦ ਕਿ ਆਪਾਂ ਨੂੰ ਸਕੂਲਾਂ ਦੀ ਲੋੜ ਸੀ, ਹਸਪੀਟਲਾਂ ਦੀ ਲੋੜ ਸੀਗੀ। ਸਿਵਲ ਹਸਪਤਾਲ ਦਾ ਬਹੁਤ ਮਾੜਾ ਹਾਲ ਹੈ ਕਿਉਂਕਿ ਉੱਥੇ ਇੰਨੀਆਂ ਫੈਸਿਲਿਟੀਆਂ ਨਹੀਂ ਹੈਗੀਆਂ ਜਿੰਨੇ ਕੁ ਲੋਕ ਉੱਥੇ ਜਾਂਦੇ ਇਲਾਜ ਕਰਨ ਵਾਸਤੇ। ਤੇ ਤੁਹਾਡਾ ਕੀ ਖਿਆਲ ਹੈ ਵੀ ਸ਼ਰਾਬ ਜ਼ਿਆਦਾ ਜ਼ਰੂਰੀ ਹੈ ਜਾਂ ਸਿੱਖਿਆ ਜ਼ਿਆਦਾ ਜ਼ਰੂਰੀ ਹੈ ਜਾਂ ਹੈਲਥ ਜ਼ਿਆਦਾ ਜ਼ਰੂਰੀ?
ਦੇਖੋ, ਜਦੋਂ ਅਸੀਂ ਇਲੈਕਸ਼ਨ ਲੜ ਰਹੇ ਸੀ ਨਾ, ਮੈਂ ਵੀ ਲੋਕ ਸਭਾ 'ਚ ਤੁਹਾਨੂੰ ਪਤਾ ਲੜੀ ਹੈ, ਉਦੋਂ ਅਸੀਂ ਚਾਰੇ ਉਮੀਦਵਾਰ ਸੀ, ਕਾਂਗਰਸ ਦਾ ਉਮੀਦਵਾਰ, ਭਾਜਪਾ ਦਾ ਉਮੀਦਵਾਰ, ਆਪ ਦਾ ਤੇ ਮੈਂ। ਅਸੀਂ ਚਾਰੇ ਇਹ ਗੱਲ ਤੇ ਬੜਾ ਜ਼ਿਆਦਾ ਜ਼ੋਰ ਦੇ ਰਹੇ ਸੀ ਵੀ ਲੁਧਿਆਣੇ ਦੇ ਵਿੱਚ PGI standard ਦਾ ਅਸੀਂ ਹਸਪੀਟਲ ਲੈ ਕੇ ਆਵਾਂਗੇ, ਸਾਨੂੰ ਮੌਕਾ ਦਿਓ। ਚਾਰਾਂ ਨੇ ਕਿਹਾ। ਹੁਣ ਮੈਂ ਤਾਂ ਗਿਆ ਰਹਿ, ਬਿੱਟੂ ਜੀ ਰਹਿ ਗਏ ਸੀ ਪਰ ਮੰਤਰੀ ਬਣ ਗਏ, ਕੇਂਦਰ 'ਚ ਸਰਕਾਰ ਆ ਉਹਨਾਂ ਦੀ। ਵੜਿੰਗ ਜੀ ਮੈਂਬਰ ਪਾਰਲੀਮੈਂਟ ਲੁਧਿਆਣਾ ਨੇ, ਪੱਪੀ ਜੀ ਦੀ ਪੰਜਾਬ 'ਚ ਸਰਕਾਰ ਆ। ਉਹ ਤਿੰਨੇ ਪਾਵਰ 'ਚ ਆ ਇਸ ਵੇਲੇ। ਉਹਨਾਂ ਤਿੰਨਾਂ ਨੂੰ ਪੁੱਛੋ ਵੀ ਸਾਲ ਦੇ ਵਿੱਚ ਉਹਨਾਂ ਨੇ ਹਸਪੀਟਲ ਲਈ ਜਿਹੜਾ PGI standard ਦਾ ਹਸਪਤਾਲ ਲੈ ਕੇ ਆਉਣਾ ਸੀ, ਕੀਤਾ ਕੁਛ? ਬਿੱਟੂ ਜੀ ਤਾਂ ਸਾਲ ਤੋਂ ਆਏ ਨਹੀਂ, ਵੜਿੰਗ ਜੀ ਕਦੇ ਲੰਘਦੇ ਲੁੰਘਦੇ ਲੁਧਿਆਣਾ ਗੇੜਾ ਮਾਰ ਜਾਂਦੇ ਆ, ਤੇ ਪੱਪੀ ਜੀ ਤਾਂ ਇੱਥੇ ਰਹਿੰਦੇ ਆ, ਪੱਪੀ ਜੀ ਦੇ ਤਾਂ ਹਲਕੇ 'ਚ ਸਿਵਲ ਹਸਪਤਾਲ ਪੈਂਦਾ। ਉਹਨਾਂ ਨੂੰ ਪੁੱਛੋ ਵੀ ਤੁਸੀਂ ਇੱਕ ਸਾਲ ਦੇ ਵਿੱਚ ਜਾਂ 8 ਮਹੀਨੇ 9 ਮਹੀਨਿਆਂ ਦੇ ਵਿੱਚ ਸਿਵਲ ਹਸਪਤਾਲ ਨੂੰ ਵਧਾਉਣ ਵਾਸਤੇ ਕੀ ਕੀਤਾ, ਉਹਨੂੰ PGI ਦੇ ਸਟੈਂਡਰਡ ਤੇ ਲਿਜਾਣ ਵਾਸਤੇ ਕੀ ਕੀਤਾ। ਮੈਂ ਤੁਹਾਨੂੰ ਦੱਸਦਾ, ਜਦੋਂ ਮੈਂ ਵਿਧਾਇਕ ਸੀ, ਮੈਂ ਆਪਣੇ ਹਲਕੇ 'ਚ ਦੋ 30-30 ਬੈੱਡਡ ਹਸਪਤਾਲ ਬਣਾਏ ਸੀ। ਇੱਕ ਤਾਂ ਅਸੀਂ ਰਹਿੰਦੇ ਸਮੇਂ 'ਚ ਚਲਾਤਾ ਸੀ, ਇੱਕ ਬਣ ਗਈ ਸੀ ਬਿਲਡਿੰਗ, ਇਕਵਿਪਮੈਂਟ ਆ ਗਏ ਸੀ ਪਰ ਚਲਾ ਨਹੀਂ ਸਕੇ। 5 ਸਾਲ ਕਾਂਗਰਸ ਦੀ ਸਰਕਾਰ ਲੰਘ ਗਈ, ਜੂਆ ਦੜਾ ਸੱਟਾ ਜੋ ਜੋ ਉਹਨਾਂ ਤੋਂ ਹੋ ਸਕਿਆ ਉਹਨਾਂ ਨੇ ਕੀਤਾ, ਲੋਕਾਂ ਦੇ ਘਰ ਵੀ ਪੱਟੇ, ਪਰ ਹਸਪਤਾਲ ਨਹੀਂ ਚਲਾ ਸਕੇ। ਬਿਲਡਿੰਗ ਜਰਜਰੀ ਹੋ ਰਹੀ ਆ। 3 ਸਾਲ ਇਹਨਾਂ ਦੇ ਬੀਤ ਗਏ। ਆ ਤੁਸੀਂ ਹੁਣ ਲੁਧਿਆਣੇ ਦੇ ਸ਼ਹਿਰ 'ਚ ਘੁੰਮੋ, ਇੱਕ ਪੋਸਟਰ ਜਿਹੇ ਲਾਏ ਹੋਏ ਨੇ ਇਹਨਾਂ ਨੇ ਕੰਧਾਂ ਦੇ ਉੱਤੇ, ਵਧਾਈਆਂ ਵਧਾਈਆਂ ਵਧਾਈਆਂ, ਤੁਸੀਂ ਦੇਖ ਲਿਓ ਕਈ ਥਾਂ ਤੇ ਲੱਗਿਆ। ਲਿਖਿਆ ਕੀ ਹੈ? ਵਧਾਈਆਂ ਜੀ, ਅਸੀਂ ਹਸਪਤਾਲ ਨੂੰ ਅਪਗ੍ਰੇਡ ਕਰ ਰਹੇ ਹਾਂ ਜਾਂ ਹਸਪਤਾਲ ਨੂੰ ਅਸੀਂ ਰੈਨੋਵੇਟ ਕਰ ਰਹੇ ਹਾਂ। ਜੇ ਤੁਸੀਂ ਕਰ ਰਹੇ ਹੋ ਫਿਰ ਸਾਨੂੰ ਕਾਹਦੀਆਂ ਵਧਾਈਆਂ ਦਿੰਦੇ ਹੋ ਜੀ? ਕਰੋ, ਤੁਹਾਡੀ ਡਿਊਟੀ ਆ। ਪਰ ਕੀਤਾ ਕੀ ਆ? ਆਏ ਸੀ ਉਦੋਂ ਕੇਜਰੀਵਾਲ ਸਾਹਿਬ ਕਿਸੇ ਹਸਪਤਾਲ ਦੇ ਵਿੱਚ, ਤੇ ਉਹਨੂੰ ਕਰਕੇ ਕੀ ਗਏ ਨੇ, ਦਿਖਾ ਕੇ ਦੇ ਕੇ ਕੀ ਗਏ ਨੇ? ਪਹਿਲੀ ਗੱਲ ਤਾਂ ਉਹਦਾ ਮਤਲਬ ਹੀ ਕੀ ਬਣਦਾ ਹੈ, ਕੌਣ ਆ ਉਹ, ਕੌਣ ਆ ਜੀ ਉਹ? ਨਾ ਉਹ ਦਿੱਲੀ ਦਾ ਵਿਧਾਇਕ, ਨਾ ਦਿੱਲੀ ਦਾ ਮੁੱਖ ਮੰਤਰੀ, ਨਾ ਪੰਜਾਬ ਦਾ ਕੁਛ, ਕੀ ਚੀਜ਼ ਹੈ ਜੀ ਉਹ ਜਿਹਨੂੰ ਚੱਕੀ ਫਿਰਦੇ ਆ? ਇਹ ਪਹਿਲੀ ਗੱਲ ਤਾਂ ਸਾਡੀ, ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਸਾਡੀ ਜਿਹੜੀ ਹੈ ਜ਼ਮੀਰ ਮਰ ਚੁੱਕੀ ਹੈ। ਸਾਡੇ 'ਚ ਕੋਈ ਇਹ ਸਿਰਫ ਕੁਰਸੀ ਦਾ ਲਾਲਚ ਆ। ਭਗਵੰਤ ਮਾਨ ਨੂੰ ਇਹ ਵੀ ਜੇ ਮੈਂ ਇਹਨੂੰ ਮਾੜਾ ਮੋਟਾ ਕੁਛ ਕਹਿ ਦਿੱਤਾ ਜਾਂ ਇਹਨੂੰ ਮੈਂ ਮੂਹਰੇ ਨਾ ਕੀਤਾ, ਮੇਰੀ ਕੁਰਸੀ ਖੋਲੂਗਾ।
ਵਿਧਾਇਕ ਮੇਰੀ ਤਾਂ ਮੰਨਦੇ ਨਹੀਂ, ਵਿਧਾਇਕ ਇਹਦੀ ਮੰਨਦੇ ਆ, ਹਨਾ, ਪਾਰਟੀ ਸੁਪਰੀਮੋ। ਉਹ ਕਿਸ ਕਪੈਸਿਟੀ ਦੇ ਵਿੱਚ ਇੱਥੇ ਮਹੂਰਤ ਕਰ ਰਿਹਾ, ਕਿਸ ਕਪੈਸਿਟੀ 'ਚ ਉਹਦਾ ਪੱਥਰ ਤੇ ਨਾਂ ਲਿਖਿਆ ਜਾ ਰਿਹਾ, ਕਿਸ ਕਪੈਸਿਟੀ ਦੇ ਵਿੱਚ ਉਹ ਐਲਾਨ ਕਰ ਰਿਹਾ? ਸਰਕਾਰ ਤਾਂ ਪੰਜਾਬ ਦੀ।
ਸਰ, ਦਿੱਲੀ ਸਰਕਾਰ ਦੇ ਵਿੱਚ ਜਿਹੜੇ ਸੱਤਾ ਦੇ ਵਿੱਚ ਸੀਗੇ ਆਮ ਆਦਮੀ ਪਾਰਟੀ ਦੇ ਸਿਸੋਦੀਆ ਜਾਂ ਹੋਰ ਵੀ ਦੋ ਤਿੰਨ ਲੋਕ ਹੈਗੇ ਨੇ, ਉਹਨਾਂ ਨੂੰ ਹੁਣ ਪੰਜਾਬ ਦੇ ਵਿੱਚ ਜਗ੍ਹਾ ਦਿੱਤੀ ਜਾ ਰਹੀ ਹੈ ਸਰਕਾਰ ਦੇ ਵਿੱਚ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਮੈਂ ਇਹੀ ਕਹਿਣਾ ਵੀ ਜਿਹੜਾ ਇਹ ਹਾਈ ਕਮਾਂਡ ਕਲਚਰ ਹੈ ਨਾ, ਜਿਹੜਾ ਦਿੱਲੀ ਤੋਂ ਮੈਂ ਹਰ ਵਾਰੀ ਇਹ ਪੰਜਾਬ ਦੇ ਹਰੇਕ ਬੰਦਾ ਕਹਿੰਦਾ ਵੀ ਜਿਹੜੀ ਦਿੱਲੀ ਆ ਉਹ ਪੰਜਾਬ ਦੀ ਕਦੇ ਵੀ ਸਕੀ ਨਹੀਂ ਰਹੀ, ਉਹਨੇ ਕਦੇ ਵੀ ਪੰਜਾਬ ਦਾ ਕੁਝ ਸਵਾਰਿਆ ਨਹੀਂ। ਪੰਜਾਬ ਨਾਲ ਦਿੱਲੀ ਦਾ 36 ਦਾ ਅੰਕੜਾ ਵਾ। ਮੁਗਲਾਂ ਤੋਂ ਟਾਈਮ ਤੋਂ, ਅੰਗਰੇਜ਼ਾਂ ਦੇ ਟਾਈਮ ਵੀ ਤੇ ਉਦੋਂ ਬਾਅਦ ਆਜ਼ਾਦੀ ਤੋਂ ਬਾਅਦ ਵੀ ਪੰਜਾਬ ਨਾਲ ਕੈਰੀ ਅੱਖ ਨਾਲ ਵੇਖਦੇ ਨੇ। ਪਤਾ ਨਹੀਂ ਕੀ ਪੰਜਾਬ ਨੇ ਇਹਨਾਂ ਦਾ ਵਿਗਾੜਤਾ, ਕਿ ਆਜ਼ਾਦੀ ਲੈ ਕੇ ਦੇਤੀ ਜਾਂ ਅੰਨ ਭੰਡਾਰ ਭਰਤਾ ਜਾਂ ਹੋਰ ਬਹੁਤ ਮਰਹਲਿਆਂ ਤੇ ਪੰਜਾਬ ਨੇ ਦੇਸ਼ ਦੀ ਰਾਖੀ ਕੀਤੀ, ਬਾਰਡਰਾਂ ਦੇ ਉੱਤੇ ਰਾਖੀ ਕਰਦੇ ਨੇ। ਕਸੂਰ ਪੰਜਾਬ ਦਾ ਪਤਾ ਨਹੀਂ ਕੀ ਆ, ਪਰ ਦਿੱਲੀ ਨੇ ਕਦੇ ਵੀ ਪੰਜਾਬ ਦੇ ਨਾਲ ਘੱਟ ਨਹੀਂ ਗੁਜ਼ਾਰੀ। ਵਾਜਪਾਈ ਸਾਹਿਬ ਦੀ ਸਰਕਾਰ ਬਣੀ, ਸਾਡੇ ਪਹਾੜੀ ਰਾਜਾਂ ਨੂੰ ਵੱਧ ਇਖਤਿਆਰ ਦੇ ਤੇ ਇੰਡਸਟਰੀ ਉੱਧਰ ਚਲੀ ਗਈ। ਹਾਂਜੀ, ਸਾਡੀ ਇੰਡਸਟਰੀ ਨੂੰ ਖੋਰਾ ਲੱਗਿਆ। ਸਾਡਾ ਅਹਿਮਦਗੜ੍ਹ ਦੀ ਮੰਡੀ ਆ ਜਿਹੜੀ ਆ ਇੱਥੇ ਗੋਬਿੰਦਗੜ੍ਹ ਦੀ ਲੋਹਾ, ਸਾਰੀ ਇੰਡਸਟਰੀ ਖਤਮ ਕਰਤੀ। ਸਾਡੇ ਨਾਲ ਪਤਾ ਨਹੀਂ ਕਿਉਂ ਵਿਤਕਰੇਬਾਜ਼ੀ ਕਰਦੇ ਨੇ, ਕਿਉਂ ਪੰਜਾਬ ਨੂੰ ਮਾਰਨਾ ਚਾਹੁੰਦੇ ਨੇ। ਪੰਜਾਬ ਦੇਖੋ ਇਸ ਦੇਸ਼ ਦੀ ਢਾਲ ਆ ਸਦੀਆਂ ਤੋਂ। ਅਸੀਂ ਮੁਗਲਾਂ ਨੂੰ ਮੋੜਿਆ, ਉਹਨਾਂ ਦੇ ਮੂੰਹ ਮੋੜੇ, ਅਸੀਂ ਅੰਗਰੇਜ਼ਾਂ ਨੂੰ ਕੱਢਿਆ, ਅਸੀਂ ਲੜਾਈਆਂ ਲੜੀਆਂ, ਅਸੀਂ ਬਹੁਤ ਕੁਝ ਕੀਤਾ। ਪਤਾ ਨਹੀਂ ਕਿਉਂ ਪੰਜਾਬ, ਭਾਰਤ ਦੀਆਂ ਸਰਕਾਰਾਂ ਪੰਜਾਬ ਪ੍ਰਤੀ ਇਸ ਤਰ੍ਹਾਂ ਦਾ ਰਵੱਈਆ ਰੱਖਦੀਆਂ ਨੇ। ਹਾਲਾਂਕਿ ਇੱਕ ਸਿਆਣਾ ਬੰਦਾ, ਕੋਈ ਵੀ ਸਿਆਣਾ ਬੰਦਾ ਆਪਣੀ ਢਾਲ ਨੂੰ ਕਮਜ਼ੋਰ ਨਹੀਂ ਕਰਦਾ। ਇਹ ਸ਼ਾਸਕ ਨੇ ਨਾ ਜਿਹੜੇ ਦਿੱਲੀ ਦੇ, ਮੈਂ ਇਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਪੰਜਾਬ ਤੁਹਾਡੀ ਢਾਲ ਆ, ਪੰਜਾਬ ਆਪਣੀ ਢਾਲ ਨੂੰ ਕਮਜ਼ੋਰ ਨਾ ਕਰੋ। ਪਹਿਲਾਂ ਪਿਛਲੀਆਂ ਸਰਕਾਰਾਂ, ਪਿਛਲੇ ਲੀਡਰ ਇਹਨੂੰ ਨਸ਼ਿਆਂ ਦੇ ਵਿੱਚ ਲੋਕ ਐਡਾ ਹਊਆ ਖੜਾ ਕੀਤਾ, ਪੰਜਾਬੀ ਤਾਂ ਨਸ਼ੇੜੀ ਹੋ ਗਏ ਜੀ। ਤੁਸੀਂ ਮਾਸਟਰ ਦੁਸ਼ਮਣ ਨੂੰ ਕਹਿ ਰਹੇ ਹੋ ਵੀ ਸਾਡੀ ਢਾਲ ਜਰਜਰੀ ਹੋ ਗਈ ਹੈ, ਹਮਲਾ ਕਰੋ ਸਾਡੇ ਤੇ, ਇਹੀ ਕਹਿ ਰਹੇ ਹੋ ਨਾ, ਦੁਸ਼ਮਣ ਨੂੰ ਸੱਦਾ ਦੇ ਰਹੇ ਹੋ। ਇਹ ਤੁਹਾਡੀ ਢਾਲ ਆ, ਤੁਸੀਂ ਢਾਲ ਨੂੰ ਮਜ਼ਬੂਤ ਕਿਉਂ ਨਹੀਂ ਕਰਦੇ? ਦੇਖੋ, ਪੰਜਾਬ ਨੂੰ ਖੁਸ਼ਹਾਲ ਕਰਨਾ ਸਰਕਾਰਾਂ ਨੂੰ ਬਹੁਤ ਜ਼ਰੂਰੀ ਆ। ਜੇ ਪੰਜਾਬ ਖੁਸ਼ਹਾਲ ਆ, ਦੇਸ਼ ਖੁਸ਼ਹਾਲ ਆ। ਜੇ ਪੰਜਾਬ ਸੁਰੱਖਿਅਤ ਆ, ਦੇਸ਼ ਸੁਰੱਖਿਅਤ ਆ। ਜੇ ਪੰਜਾਬ ਸੁਰੱਖਿਅਤ ਨਹੀਂ, ਪੰਜਾਬ ਖੁਸ਼ਹਾਲ ਨਹੀਂ, ਤਾਂ ਦੇਸ਼ ਇੱਕ ਦਿਨ ਗੁਲਾਮ ਹੋਊਗਾ, ਦੇਸ਼ ਦੇ ਟੋਟੇ ਹੋਣਗੇ। ਇਹ ਸਰਕਾਰਾਂ ਨੂੰ, ਸੈਂਟਰ ਗਵਰਨਮੈਂਟਾਂ ਨੂੰ ਸਮਝ ਲੈਣਾ ਚਾਹੀਦਾ।
ਠੀਕ ਹੈ ਢਿੱਲੋਂ ਸਾਹਿਬ, ਆਪਾਂ ਜਾਂਦੇ ਜਾਂਦੇ ਫਿਰ ਆਪਾਂ ਬਜਟ ਦੀ ਗੱਲ ਕਰ ਲੈਂਦੇ ਹਾਂ ਵੀ ਬਜਟ ਦੇ ਵਿੱਚ ਤੁਸੀਂ 10 ਵਿੱਚੋਂ ਕਿੰਨੇ ਨੰਬਰ ਦਿੰਦੇ ਆ ਪੰਜਾਬ ਸਰਕਾਰ ਵੱਲੋਂ ਜਿਹੜਾ ਕੱਲ ਬਜਟ ਪੇਸ਼ ਕੀਤਾ?
ਚਲੋ ਨੰਬਰਾਂ ਦੀ ਤਾਂ ਦੇਖੋ ਇਹਦੇ ਵਿੱਚ ਕੋਈ ਗੱਲ ਹੀ ਨਹੀਂ। ਨੰਬਰ ਦਈਏ ਕਾਹਦਾ, ਕਿਸ ਕਪੈਸਿਟੀ, ਕਿਸ ਕਿਸ ਲਹਿਜੇ ਵਿੱਚ ਜਾਂ ਕਿਸ ਕਾਰਨ ਕਰਕੇ ਨੰਬਰ ਦਈਏ, ਕੀ ਕੀਤਾ ਗਿਆ? ਦੇਖੋ, ਇਤਿਹਾਸ ਹੁੰਦਾ, ਤੁਸੀਂ ਬਜਟ ਪੇਸ਼ ਕਰਤਾ, ਕਰ ਦਿੱਤਾ, ਇਹ ਇੱਕ ਤੁਹਾਡੀ ਜ਼ਰੂਰਤ ਆ, ਕਿਉਂਕਿ ਸਾਲ ਬਾਅਦ ਕਰਨਾ ਪੈਣਾ, ਸੰਵਿਧਾਨਿਕ ਵਿਧਾਨਿਕ ਜ਼ਰੂਰਤ ਆ। ਤੁਸੀਂ ਵਿਧਾਨਿਕ ਜ਼ਰੂਰਤ ਨੂੰ ਪੂਰਾ ਕਰ ਰਹੇ ਹੋ, ਪ੍ਰੈਕਟੀਕਲ ਨਹੀਂ ਹੈ।
ਜੇ ਪ੍ਰੈਕਟੀਕਲ ਹੈ ਹੀ ਜ਼ੀਰੋ ਆ, ਫਿਰ ਆਪਾਂ ਕਾਹਦੇ ਨੰਬਰ ਦਈਏ? ਠੀਕ ਹੈ ਨਾ? ਤੁਸੀਂ ਇੱਕ ਵਿਧਾਨਕ ਜ਼ਿੰਮੇਵਾਰੀ ਨਿਭਾਈ ਹੈ ਬਸ।
ਕਹਿਣ ਦਾ ਮਤਲਬ ਵੀ ਤੁਹਾਡੇ ਵੱਲੋਂ ਵੀ ਜ਼ੀਰੋ ਹੀ ਹੈ।
ਵਿਧਾਨਕ ਜ਼ਿੰਮੇਵਾਰੀ ਨਿਭਾਈ ਹੈ, ਹੋਰ ਕੁਝ ਵੀ ਨਹੀਂ ਉਹਦੇ ਵਿੱਚ, ਕੁਝ ਵੀ ਨਹੀਂ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਇਹ ਸਨ ਸਾਬਕਾ ਵਿਧਾਇਕ Ranjit Singh Dhillon ਹਲਕਾ ਈਸਟ ਤੋਂ, ਤੇ ਇਹਨਾਂ ਨੇ ਵੀ ਜੇ ਆਪਾਂ ਗੱਲ ਕਰੀਏ ਤੇ budget ਵਿੱਚ ਜ਼ੀਰੋ ਅੰਕ ਦਿੱਤਾ ਹੈ। ਕੱਲ ਇੰਡਸਟਰੀਲਿਸਟ ਵਾਲਿਆਂ ਨੇ ਵੀ ਜਿਹੜਾ ਹੈਗਾ ਜ਼ੀਰੋ ਅੰਕ ਦਿੱਤਾ ਸੀਗਾ। ਪਰ ਹੁਣ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ? ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਦਿਓ ਤੇ ਕਮੈਂਟ ਸਭੇ ਭਾਸ਼ਾ ਦੇ ਵਿੱਚ ਦਿਓ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਸੰਜੇ ਦੇ ਨਾਲ ਪ੍ਰਦੀਪ ਭੰਡਾਰੀ, Ludhiana live.